ਚੱਲ ਚੱਲ ਚੱਲ, ਹੁਣ ਚੱਲ, ਆ ਜਾ, ਚੱਲ ਆ ਜਾ, ਆ ਜਾ, ਚੱਲ ਚੱਲ ਚੱਲ, ਆ ਜਾ, ਆ ਜਾ, ਹੁਣ ਚੱਲ, ਆ ਜਾ।
ਚੈਨਾ ਡੋਰ, ਗਲੀ ਦਾ ਮੋੜ, ਗਲੀ ਦੇ ਮੋੜ ਤੋਂ ਮੈਨੂੰ ਇੱਕ ਗੱਲ ਚੇਤੇ ਆਈ, ਭੱਜ ਭੱਜ ਕੁੱਕੜਾ ਪਤੌੜ ਬਿੱਲੀ ਆਈ। ਵਾਹ ਵਾਹ ਵਾਹ। ਸੱਜਣੋ, ਭੱਜਣ ਦੀ ਕੋਸ਼ਿਸ਼ ਨਾ ਹੀ ਕਰਿਓ ਜੇ, ਕਿਉਂਕਿ ਤੁਹਾਡੇ ਘਰ ਨੂੰ ਚਾਰੇ ਪਾਸੇ ਮੈਂ ਇਕੱਲੇ ਨੇ ਘੇਰ ਲਿਆ। ਉਹ ਭੱਜ ਗਿਆ।
ਜਨਾਬ, ਉਹ ਤਾਂ ਭੱਜ ਗਿਆ, ਤੁਸੀਂ ਉਹਨੂੰ ਫੜਿਆ ਕਾਹਤੋਂ ਨਹੀਂ?
ਉਹ ਯਾਰ, ਮੈਨੂੰ ਸਾਹ ਦੀ ਬਿਮਾਰੀ ਆ, ਪਰ ਤੈਨੂੰ ਨਹੀਂ ਭੱਜਣ ਦੇਣਾ।
ਕਿਉਂ?
ਕਿਉਂਕਿ ਤੇਰੇ ਨਾਲ ਕਿਹੜਾ ਮੇਰੀ ਯਾਰੀ ਆ। ਵਾਹ ਵਾਹ, ਆ ਜਾ ਆ ਜਾ ਆ ਜਾ, ਉਰੇ ਉਰੇ ਆ। ਚਾਈਨਾ ਦੀ ਡੋਰ ਨਾਲ ਗੁੱਡੇ ਚੜਾਉਂਦਾ ਸੀ ਹੈ, ਤੈਨੂੰ ਪਤਾ ਨਹੀਂ ਕਾਕਾ, ਹੁਣ ਇੱਥੇ ਗ੍ਰਿਫਤਾਰੀਆਂ ਹੋਣਗੀਆਂ, ਅਦਾਲਤਾਂ ਹੋਣਗੀਆਂ, ਕੇਸ ਚੱਲਣਗੇ। ਤੈਨੂੰ ਨਾ ਸਿੰਗਮ ਫਿਲਮ ਦੇ ਅਜੇ ਦੇਵਗਨ ਵਾਂਗੂ ਗਲਮੇ ਤੋਂ ਫੜ ਕੇ ਘੜੀਸ ਕੇ ਥਾਣੇ ਲੈ ਕੇ ਜਾਊਂਗਾ। ਸੁਣ ਗਿਆ ਨਾ ਮੇਰੀ ਗੱਲ?
ਜਨਾਬ, ਜੇ ਤੁਹਾਡੀ ਚਾਬੀ ਖਤਮ ਹੋ ਜੇ ਤਾਂ ਆਪਾਂ ਬੈਠ ਕੇ ਗੱਲ ਕਰ ਲਈਏ?
ਮੈਂ ਬੈਠ ਨਹੀਂ ਸਕਦਾ।
ਜਨਾਬ, ਤੁਹਾਨੂੰ ਬਵਾਸੀਰ ਵੀ ਆ?
ਓਏ,
ਮੇਰਾ ਕਹਿਣ ਦਾ ਮਤਲਬ ਆ, ਆਪਾਂ ਦਵਾਈ ਦੇ ਕੇ ਨਿਬੇੜ ਲਈਏ ਕੰਮ।
ਤੂੰ ਮੈਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰ ਰਿਹਾ ਸਾਲਿਆ ਟਟਿਆਣਿਆ ਜਿਹਾ।
ਜਨਾਬ, ਕੋਸ਼ਿਸ਼ ਨਹੀਂ ਕਰ ਰਿਹਾ, ਦਈ ਆਨਾ।
ਓਏ, ਤੈਨੂੰ ਪਤਾ ਮੈਂ ਰਿਸ਼ਵਤ ਦੇ ਬੜਾ ਖਿਲਾਫ ਹਾਂ। ਮੈਨੂੰ ਗੁੱਸਾ ਚੜ ਗਿਆ ਨਾ, ਮੈਂ ਇਨਕਾਊਂਟਰ ਕਰਨ ਲੱਗਾ ਸਿਰਫ ਮਹੀਨਾ ਹੀ ਲਾਉਣਾ ਹੁੰਦਾ।
ਜਨਾਬ, ਇੰਨਾ ਤੇਜ਼ ਐਕਸ਼ਨ ਆ? ਤੁਹਾਨੂੰ ਤਾਂ ਸਾਊਥ ਵਾਲੀਆਂ ਫਿਲਮਾਂ 'ਚ ਹੋਣਾ ਚਾਹੀਦਾ ਸੀਗਾ। ਤੁਹਾਡੇ ਤੋਂ ਤਾਂ ਕੋਈ ਮੁਜਰਮ ਭੱਜ ਨਹੀਂ ਸਕਦਾ।
<laughs> ਜੇ ਮੁਜਰਮ ਭੱਜ ਵੀ ਜਾਵੇ ਤਾਂ ਮੈਂ ਇਨਕਾਊਂਟਰ ਕਰ ਦਿੰਨਾ।
ਜਿਹੜਾ ਪਿਸਤੌਲ ਤਾਂ ਨਹੀਂਗਾ ਤੁਹਾਡੇ ਕੋਲ।
ਉਹ ਯਾਰ, ਬਦਦੁਆਈ ਦੇਣੀ ਹੁੰਦੀ ਹੈ ਮੈਂ ਤਾਂ। ਜਿਹੜਾ ਕੋਈ ਬੰਦਾ ਭੱਜੇ, ਮੈਂ ਤਾਂ ਕਹਿੰਦਾ ਨਾ, ਹੇ ਮੇਰੇ ਮਾਲਕਾ, ਆ ਮੁਜਰਮ ਮੇਰੇ ਤੋਂ ਭੱਜ ਗਿਆ, ਇਹਦਾ ਐਕਸੀਡੈਂਟ ਹੀ ਹੋ ਜੇ।
ਜਨਾਬ, ਮੈਨੂੰ ਇੱਕ ਗੱਲ ਦੱਸੋ, ਆ ਚਾਈਨਾ ਡੋਰ ਆਂਦੀ ਕਿੱਥੋਂ ਆ?
ਚਾਈਨਾ ਚੋਂ।
ਤੇ ਚਾਈਨਾ ਚੋਂ ਕਿੱਥੇ ਜਾਂਦੀ ਆ?
ਹੋਲਸੇਲਰਾਂ ਕੋਲ।
ਹੋਲਸੇਲਰਾਂ ਤੋਂ ਕਿੱਥੇ ਜਾਂਦੀ ਆ?
ਛੋਟੀਆਂ ਦੁਕਾਨਾਂ ਤੇ।
ਛੋਟੀਆਂ ਦੁਕਾਨਾਂ ਤੋਂ ਕਿੱਥੇ ਜਾਂਦੀ ਆ?
ਤੁਹਾਡੇ ਵਰਗੇ ਮੁੰਡਿਆਂ ਕੋਲ, ਜਿਹੜੇ ਚਾਈਨਾ ਡੋਰ ਦੇ ਪਤੰਗ ਚੜਾਉਂਦੇ ਆ, ਉਹਨਾਂ ਕੋਲ ਜਾਂਦੀ, ਹੋਰ ਕਿੱਥੇ ਜਾਣੀ ਆ?
ਤੇ ਜਨਾਬ, ਜਦੋਂ ਇੰਨਾ ਪੰਜਾਬ ਦਾ ਚੱਕਰ ਕੱਢ ਕੇ ਸਾਡੇ ਕੋਲ ਆਂਦੀ ਆ ਤੇ ਤੁਸੀਂ ਉਦੋਂ ਹੀ ਕਾਹਤੋਂ ਨਹੀਂ ਫੜਦੇ?
ਉਹ ਯਾਰ, ਉਦੋਂ ਕਿਵੇਂ ਫੜ ਲਈਏ? ਹੁਣ ਤੈਨੂੰ ਪਤਾ ਵੀ ਸਰਕਾਰਾਂ ਮੂਹਰੇ ਕਿਹੜਾ ਆਪਣਾ ਜ਼ੋਰ ਚੱਲਦਾ।
ਹਾਂ, ਤੇ ਗਰੀਬਾਂ ਮੂਹਰੇ ਜ਼ੋਰ ਚੱਲਦਾ।
ਤੇ ਜ਼ੋਰ ਪੁੱਤ ਗਰੀਬਾਂ ਤੇ ਹੀ ਚੱਲਦਾ ਹੁੰਦਾ। ਸਰਕਾਰ ਬਣਾਈ ਕਿਹਨੇ ਸੀ?
ਅਸੀਂ ਬਣਾਈ ਸੀ।
ਤੇ ਫਿਰ ਡੰਡੇ ਵੀ ਕੌਣ ਖਾਊਗਾ? ਤੁਸੀਂ ਖਾਓਗੇ ਡੰਡੇ ਵੀ?
ਜਨਾਬ, ਫਿਰ ਤੁਸੀਂ ਕੀ ਖਾਓਗੇ?
ਓਏ, ਮੈਂ ਕੁਛ ਨਹੀਂ ਖਾਂਦਾ, ਮੈਂ ਥੋੜਾ ਜਿਹਾ ਖਤਰਨਾਕ ਬੰਦਾ। ਜਲਦੀ ਕਿਤੇ ਮੈਨੂੰ ਕੁਛ ਖਵਾਉਣ ਪਿਆਉਣ ਦੀ ਗੱਲ ਨਾ ਕਰੀਂ, ਸਮਝਿਆ? ਆ ਨਹੀਂ, ਘਰੇ ਜਾ ਕੇ ਤਾਂ ਖਾ ਲੂੰਗਾ ਮੈਂ, ਜਾਂ ਰਸਤੇ 'ਚ ਰੇਹੜੀਆਂ ਉੱਥੇ ਖਾ ਲੂੰਗਾ ਮੈਂ। ਘਰੇ ਨਹੀਂ ਖਾਂਦਾ ਮੈਂ, ਕਿਸੇ ਦੇ ਘਰੇ ਨਹੀਂ ਖਾਂਦਾ। ਮੇਰੀ ਆਦਤ ਵੀ ਕਿਸੇ ਦੇ ਘਰੇ ਜਾ ਕੇ ਨਹੀਂ ਖਾਂਦਾ ਹੁੰਦਾ ਮੈਂ। ਤੇ ਪੁੱਤ, ਤੂੰ ਚੜਾ ਲਾ ਪਤੰਗ, ਕਿਉਂਕਿ ਤੇਰਾ ਤਾਂ ਲਾਇਸੈਂਸ ਬਣ ਗਿਆ ਹੁਣ। ਉਹ ਚੈਨਾ ਡੋਰ ਦਾ ਖਿਆਲ ਰੱਖਣਾ ਕਿ ਪੰਛੀ ਵੀ ਮਾਰ ਸਕਦੀ ਆ, ਰਸਤੇ ਵਿੱਚ ਲੋਕ ਮੋਟਰਸਾਈਕਲ ਤੇ ਜਾਂਦੇ ਆ, ਉਹਦਾ ਵੀ ਐਕਸੀਡੈਂਟ ਕਰਵਾ ਸਕਦੀ ਆ, ਗਲੇ 'ਚ ਫਿਰ ਸਕਦੀ ਆ। ਪਰ ਤੂੰ ਚੜਾ ਲਾ, ਤੂੰ ਚੜਾ ਲਾ, ਤੇਰਾ ਤਾਂ ਲਾਇਸੈਂਸ ਬਣ ਗਿਆ ਨਾ।
ਹਾਂ।
ਸ਼ਾਬਾਸ਼ ਸ਼ਾਬਾਸ਼, ਚੜਾ ਲਾ, ਚੜਾ ਲਾ, ਚੜਾ ਲਾ।